ਕੱਲ ਦੇਰ ਸ਼ਾਮ ਪੱਚੀ ਜਨਵਰੀ ਨੂੰ ਨਾਭੇ ਸ਼ਹਿਰ 'ਚ ਮਹਿਸ ਗੇਟ ਦੇ ਲਾਗੇ ਇੱਕ ਬੜੀ ਅਣਸੁਖਾਵੀਂ ਘਟਨਾ ਵਾਪਰੀ, ਜਿਹਦੇ 'ਚ ਅਮਨਦੀਪ ਸਿੰਘ ਨਾਮ ਦੇ ਇੱਕ ਪੁਲਿਸ ਮੁਲਾਜ਼ਮ ਨੂੰ, ਜੋ ਕਿ ਹੈੱਡ ਕਾਂਸਟੇਬਲ ਸੀਗਾ ਤੇ ਸਿਵਲ ਲਾਈਨ ਥਾਣੇ ਪਟਿਆਲੇ 'ਚ ਪੋਸਟਡ ਸੀਗਾ, ਉਹਦਾ ਪੰਜ ਤੋਂ ਛੇ ਨੌਜਵਾਨਾਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ। ਇਮੀਡੀਏਟਲੀ ਪਟਿਆਲਾ ਪੁਲਿਸ ਨੇ ਟੀਮਾਂ ਬਣਾ ਕੇ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰਤੀ। ਕਤਲ ਦਾ ਮੁਕੱਦਮਾ ਕੋਤਵਾਲੀ ਨਾਭਾ ਦਰਜ ਕੀਤਾ ਗਿਆ ਤੇ ਜਿਹੜੇ ਛੇ ਕਾਤਲ ਸੀਗੇ, ਉਹਨਾਂ ਚੋਂ ਦੋ ਕਾਤਲ ਜਿਹੜੇ ਆ ਉਹ ਪਟਿਆਲਾ ਪੁਲਿਸ ਨੇ ਰਾਉਂਡ ਅਪ ਕਰ ਲਏ ਆ, ਜਿਨ੍ਹਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਬਾਕੀ ਚਾਰ ਕਾਤਲਾਂ ਨੂੰ ਫੜਨ ਲਈ ਟੀਮਾਂ ਲਗਾਤਾਰ ਛਾਪੇਮਾਰੀਆਂ ਕਰ ਰਹੀਆਂ ਨੇ ਤੇ ਸਾਨੂੰ ਉਮੀਦ ਆ ਕਿ ਸ਼ਾਮ ਤੱਕ ਅਸੀਂ ਉਹ ਬਾਕੀ ਦੇ ਚਾਰ ਕਾਤਲ ਵੀ ਫੜ ਸਕਾਂਗੇ। ਕਾਰਨ ਜੀ ਦੇਖੋ, ਕਾਰਨ ਜਿਹੜਾ ਕਿ ਹੁਣ ਤੱਕ ਕਲੀਅਰ ਹੋਇਆ ਕਿ ਕੁਝ ਪੈਸਿਆਂ ਦੇ ਲੈਣ ਦੇਣ ਦੀ ਕੋਈ ਗੱਲ ਸੀਗੀ, ਪਰੰਤੂ ਜੇ ਆਪਾਂ ਕਹੀਏ ਕਿ ਕੋਈ ਕਾਫੀ ਵੱਡੀ ਅਮਾਉਂਟ 'ਚ ਕੋਈ ਪੈਸੇ ਸੀਗੇ, ਉਹ ਗੱਲ ਨਹੀਂ ਹੈਗੀ। ਛੋਟੀ ਗਿਣਤੀ 'ਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਸ਼ੁਰੂ ਹੋਈ ਤੇ ਉਸ ਬਹਿਸ ਦੇ ਦੌਰਾਨ ਹੀ ਉਹਨੂੰ ਦੋ ਵਾਰੀ ਚਾਕੂ ਮਾਰਿਆ ਗਿਆ ਤੇ ਦੋ ਦੋ ਦੋਸ਼ੀ ਜਿਹੜੇ ਕਾਤਲ ਸੀ ਉਹ ਅਸੀਂ ਅਰੈਸਟ ਕਰ ਲਏ ਆ ਤੇ ਬਾਕੀ ਦੇ ਚਾਰ ਵੀ ਅਸੀਂ ਸ਼ਾਮ ਤੱਕ ਅਰੈਸਟ ਕਰਾਂਗੇ। ਟੀਮਾਂ ਸਾਡੀਆਂ ਸੀਆਈਏ ਪਟਿਆਲਾ, ਸੀਆਈਏ ਸਮਾਣਾ, ਸਾਰੀਆਂ ਟੀਮਾਂ ਆਪਰੇਸ਼ਨਲ ਇਸੇ ਕੰਮ ਤੇ ਲੱਗੀਆਂ ਸੀ, ਕਿਉਂਕਿ ਸਾਡਾ ਆਪਣਾ ਮੁਲਾਜ਼ਮ ਸੀਗਾ ਤੇ ਵੀ ਐਨਸ਼ੋਰ ਕਿ ਅਸੀਂ ਇਹਦੇ 'ਚ ਐਗਜ਼ੈਂਪਲਰੀ ਐਕਸ਼ਨ ਲਵਾਂਗੇ ਤੇ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਸ਼ੀਆਂ ਨੂੰ ਦਵਾਈ ਜਾਊਗੀ।
ਸਰ, ਉਹਨਾਂ ਦਾ ਭਰਾ ਵੀ ਨਾਲ ਸੀ, ਉਹ ਕਿੱਦਾਂ ਜ਼ਖਮੀ ਹੈ, ਕਿੱਦਾਂ ਕੰਡੀਸ਼ਨ ਉਹਦਾ?
ਉਹ ਉਹ ਜ਼ਖਮੀ ਨੇ ਪਰ ਡੇਂਜਰ ਤੋਂ ਬਾਹਰ ਨੇ ਉਹ ਜੀ। ਅਜੇ ਦੇਖੋ, ਇਮੀਡੀਏਟਲੀ ਮੈਂ ਸਭ ਤੋਂ ਪਹਿਲਾਂ ਬਰੀਫ ਹੀ ਕੀਤਾ ਹੈ, so we are working on the investigation ਤੇ ਦੁਬਾਰੇ ਵੀ ਅ, ਤੁਹਾਨੂੰ ਤਫਤੀਸ਼ ਬਾਰੇ ਬਾਕੀ ਡਿਟੇਲਸ ਮੈਂ ਦੱਸਾਂ।
ਸਾਰੇ ਪਰਿਵਾਰਿਕ ਮੈਂਬਰ ਸੀ ਇਹਨਾਂ ਦੇ ਜਾਂ ਕੋਈ ਆਪ?
ਨਹੀਂ, ਇਹ ਪਰਿਵਾਰਕ ਮੈਂਬਰ ਨਹੀਂ ਸੀਗੇ ਜੀ। ਇਹਨਾਂ ਦਾ ਕੁਛ ਨਾ ਪੈਸਿਆਂ ਦਾ, ਜਿਵੇਂ ਮੈਂ ਦੱਸਿਆ, ਪੈਸਿਆਂ ਦਾ ਲੈਣ ਦੇਣ ਸੀਗਾ ਛੋਟੇ ਅਮਾਉਂਟ 'ਚ। ਉਸ ਬਹਿਸ ਨੂੰ ਇਹਨਾਂ ਤੋਂ ਆਪਣਾ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਬਹਿਸ ਦੇ ਦੌਰਾਨ ਹੀ ਦਿੱਤਾ ਗਿਆ। ਦੋ ਵਾਰੀ ਚਾਕੂ ਦੇ ਵਾਰ ਉਹਦੇ ਪਿੱਠ 'ਚ ਤੇ ਢਿੱਡ 'ਚ ਕੀਤੇ ਗਏ। ਉਹਨੂੰ ਜਦੋਂ ਤੱਕ ਹਸਪਤਾਲ ਲੈ ਕੇ ਗਏ, ਉਹਦੀ ਮੌਤ ਹੋ ਗਈ ਸੀ। ਸੋ ਦੋ ਦੋਸ਼ੀ, ਦੋ ਕਾਤਲ ਅਸੀਂ ਅਰੈਸਟ ਕਰ ਲਏ ਆ, ਬਾਕੀ ਦੇ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ
ਕੀ ਲੱਗਦਾ ਸਰ, ਪੂਰੇ ਤਿਆਰੀ?